Bharat Ratna doctor Bhimrao Ambedkar ji ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ Ludhiana ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਸਥਿਤ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਸਨੀ ਥਰੀਕੇ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸਮੂਹ ਦੇਸ਼ ਭਰ ਵਿੱਚ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ।
ਅੱਜ ਅਸੀਂ ਦੇਸ਼ ਵਾਸਤੇ, ਖੁਸ਼ੀ ਵਾਸਤੇ ਇੱਕ ਸੌ ਤੇਤੀਵਾਂ ਜਨਮ ਦਿਨ ਬਾਬਾ ਸਾਹਿਬ ਅੰਬੇਦਕਰ ਜੀ ਦਾ, ਜਿਹਦੇ ਵਿੱਚ ਸਾਡੇ ਸਨੀ ਤਰੀਕਾ ਜੀ ਦੀ ਅਗਵਾਈ ਥੱਲੇ ਅਸੀਂ ਸਾਰੇ ਪਹੁੰਚੇ ਹਾਂ ਅਤੇ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪੰਜਾਬ ਖੁਸ਼ਹਾਲ ਹੋਵੇ, ਦੇਸ਼ ਖੁਸ਼ਹਾਲ ਹੋਵੇ। ਜਿੰਨੇ ਵੀ ਬਾਬਾ ਸਾਹਿਬ ਦੇ ਨਾਮ ਲੇਵਾ, ਉਹ ਸਾਰਿਆਂ ਨੂੰ ਹੀ ਅੱਜ ਖੁਸ਼ੀ ਦਾ ਦਿਨ ਹੈ। ਜੈ ਭੀਮ ਜੈ ਭਾਰਤ ਦਾ ਨਾਅਰਾ ਦੇ ਕੇ ਅਸੀਂ ਸਾਰੇ ਹੀ ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਨਮਸਕਾਰ ਕਰਨ ਆਏ ਹਾਂ, ਤਾਂ ਜੋ ਇੱਕ ਸੌ ਤੇਤੀਵਾਂ ਜਨਮ ਦਿਨ ਜਿਹੜੇ ਅਸੀਂ ਬੜੇ ਹੀ ਖੁਸ਼ੀ ਨਾਲ, ਦੇਖੋ ਸੈਂਕੜੇ ਤਾਦਾਦ ਦੇ ਵਿੱਚ ਲੋਕ ਆਏ ਮੇਰੇ ਸਾਥੀ, ਇਹਨਾਂ ਸਾਰਿਆਂ ਨੂੰ ਹੀ ਇੱਥੇ ਪਹੁੰਚਣ ਦੇ ਖਾਸ ਕਰਕੇ ਬਾਬਾ ਸਾਹਿਬ ਦੇ ਸਟੈਚੂ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਇਹ ਖੁਸ਼ੀ ਦਾ ਦਿਨ ਹੈ, ਮੇਰੇ ਸਾਥੀ ਮੇਰੇ ਨਾਲ ਆਏ ਹੈ, ਇਹਨਾਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਹੋ, ਲੱਖ ਲੱਖ ਖੁਸ਼ੀ ਹੋ, ਸਾਰਿਆਂ ਘਰ ਖੁਸ਼ੀ ਦਾ ਪੈਗਾਮ ਜਾ ਰਿਹਾ।
ਪਹਿਲਾਂ ਤਾਂ ਮੈਂ ਆਪਣੇ ਮੀਡੀਆ ਵਾਲੇ ਭਰਾਵਾਂ ਦਾ, ਵੱਡੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਲਈ, ਆਮ ਜਨਤਾ ਲਈ ਚੌਵੀ ਘੰਟੇ ਸਾਡੀ ਸੇਵਾ 'ਚ ਹਾਜ਼ਰ ਹੁੰਦੇ ਆ, ਸੁੱਖ 'ਚ ਦੁੱਖ 'ਚ। ਸਭ ਤੋਂ ਪਹਿਲਾਂ ਆਪਣੇ ਮੀਡੀਆ ਭਰਾਵਾਂ ਦਾ ਦਿਲੋਂ ਧੰਨਵਾਦ। ਅੱਜ ਦੋਸਤੋ ਤੁਹਾਨੂੰ ਪਤਾ ਹੀ ਆ, ਪੂਰੇ ਭਾਰਤ ਦੇਸ਼ ਤੇ ਪੂਰੇ ਵਰਲਡ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ, ਜਿਹੜੇ ਕਿ ਸਭ ਨੂੰ ਪਤਾ ਹੀ ਆ, ਜਿਨ੍ਹਾਂ ਨੇ ਇਤਿਹਾਸ ਲਿਖਿਆ ਭਾਰਤ ਦਾ, ਭਾਰਤ ਦਾ ਸੰਵਿਧਾਨ ਡਾਕਟਰ ਬੀ ਆਰ ਅੰਬੇਡਕਰ ਜੀ ਦਾ, ਉਹਨਾਂ ਦਾ ਅੱਜ ਇੱਕ ਸੌ ਤੇਤੀਵਾਂ ਜਨਮ ਦਿਨ ਪੂਰੇ ਵਰਲਡ ਵਿੱਚ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ, ਪਰ ਅਸੀਂ ਫਿਰ ਵੀ ਉਹਨਾਂ ਦੇ ਦੱਸੇ ਹੋਏ ਰਸਤਿਆਂ ਉੱਤੇ ਚੱਲ ਰਹੇ ਹਾਂ ਅਤੇ ਆਪਣੇ ਨੌਜਵਾਨ ਸਾਥੀਆਂ ਨੂੰ ਵੀ ਨਸ਼ਿਆਂ ਤੋਂ ਦੂਰ ਪਰਹੇਜ਼ ਰੱਖਣ ਲਈ ਅਤੇ ਆਪਣੀ ਜਵਾਨੀ ਨੂੰ ਵਧੀਆ ਤਰੀਕੇ ਨਾਲ ਆਨੰਦ ਮਾਣੋ ਅਤੇ ਨਸ਼ੇ ਤੋਂ ਦੂਰ ਰਹੋ। ਬਾਬਾ ਸਾਹਿਬ ਜੀ ਦਾ ਇੱਕੋ ਹੀ ਨਾਅਰਾ ਸੀ, ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ ਅਤੇ ਉਹਨਾਂ ਦੀ ਸੋਚ 'ਤੇ ਚੱਲੋ। ਅਤੇ ਅੱਜ ਸਾਰਿਆਂ ਨੂੰ, ਆਪਣੇ ਭਾਰਤ ਦੇ ਵਾਸੀਆਂ ਨੂੰ ਬਾਬਾ ਸਾਹਿਬ ਜੀ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।